ਲੈ ਬਾਈ, ਨਾ ਰੋਟੀ ਨਾ ਪਾਣੀ, ਐਡੀ ਲੰਮੀ ਵਾਟ ਕਿੱਦਾਂ ਮੁਕਾਉਣੀ?
ਓਏ ਜਦੋਂ ਆਪਾਂ ਯੂ ਐਸ ਟਰੱਕ ਸਟਾਪ ਤੇ ਟੈਂਕੀ ਆ ਨਾ ਫੁੱਲ ਕਰਾਉਣੀ, ਤਾਂ ਫੇਰ ਖਾਤਰਦਾਰੀ 'ਚ ਕੋਈ ਕਮੀ ਨਹੀਂ ਆਉਣੀ।
ਯੂ ਐਸ ਟਰੱਕ ਸਟਾਪ ਤੇ ਤੁਸੀਂ ਵੀ ਆਓ, ਫਿਲ ਅਪ ਕਰਾਓ, ਫ੍ਰੀ ਪਾਰਕਿੰਗ, ਫ੍ਰੀ ਸ਼ਾਵਰ ਤੇ ਲਜ਼ਤਦਾਰ ਫੂਡ ਯਾਨੀ ਭੋਜਨ ਦਾ ਆਨੰਦ ਉਠਾਓ।
ਤੇ ਫ੍ਰੀ ਵਾਈਫਾਈ ਵੀ ਪਾਓ। U S Truck Stop, Highway ninety five, exit forty one, Virginia. Call ਕਰੋ ਅੱਠ ਜ਼ੀਰੋ ਚਾਰ ਸੱਤ ਦੋ ਤਿੰਨ ਜ਼ੀਰੋ ਦੋ ਜ਼ੀਰੋ ਇੱਕ, eight zero four seven three two zero two zero one. U S Truck Stop.
ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ ਸਵਰਨ ਸਿੰਘ ਦਾਨੇਵਾਲੀਆ ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਹੁਣ ਸਰਦਾਰ sucha singh ਛੋਟੇਪੁਰ ਹੋਰੀ ਸਾਡੇ ਨਾਲ ਜੁੜ ਗਏ ਨੇ। ਛੋਟੇਪੁਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਹੋਰ ਕੈਮਰੇ ਜੀ। ਤੇ ਛੋਟੇਪੁਰ ਸਾਹਿਬ ਕਹਿੰਦੇ ਕੱਲ ਰਾਤ ਫੇਰ ਅਖੀਰ ਤੁਹਾਡਾ ਕੁੰਡਾ ਖੜਕਾ ਹੀ ਦਿੱਤਾ, ਜਿਨ੍ਹਾਂ ਨੇ ਕਹਿੰਦੇ ਵੀ ਆਪਾਂ ਨੂੰ ਕਹਿੰਦੇ ਸੀਗੇ ਭਾਈ ਤੇਰੇ ਬਿਨਾਂ ਸਾਡਾ ਸਰ ਜੂਗਾ। ਕੌਣ ਕੌਣ ਆਏ ਜੀ ਮਿਲਣ?
ਇਹ ਭਾਜੀ ਇੱਕ ਤਾਂ ਇਹ ਸੀਗਾ ਤੁਹਾਡਾ ਚੀਮਾ ਜੀ, ਹਰਪਾਲ ਸਿੰਘ ਚੀਮਾ, ਇੱਕ ਆਪਣੇ ਬੀਬੀ ਜੀ ਬਲਜਿੰਦਰ ਕੌਰ ਜੀ, ਇੱਕ ਆਇਆ ਸੀ ਮੀਤ ਹੇਅਰ ਬਰਨਾਲੇ ਵਾਲਾ ਐਮ ਐਲ ਏ, ਇੱਕ ਬਲਬੀਰ ਅੰਸਰ ਜੀ, ਡਾਕਟਰ ਬਲਬੀਰ ਜੀ, ਅਹ ਨਾਲ ਇਹਨਾਂ ਦੇ ਸੀਗਾ ਕਰਨ ਟਿਵਾਣਾ, ਮਨਜੀਤ ਸਿੰਘ, ਸੱਤ ਅੱਠ ਜਣੇ ਸੀ।
ਹੂੰ ਜੀ, ਹੂੰ ਹੂੰ ਜੀ ਜੀ, ਹਾਂ ਜੀ ਜੀ, ਹਾਂ ਹਾਂ,
ਤੇ ਰਾਤੀ ਆਏ ਸੀ ਨੌ ਕੁ ਵਜੇ।
ਅੱਛਾ ਜੀ, ਕੀ ਕਹਿੰਦੇ ਫਿਰ?
ਕਹਿੰਦੇ ਜੀ ਸਾਡੀ ਡਿਊਟੀ ਲੱਗੀ ਆ ਪਾਰਟੀ ਵੱਲੋਂ ਤੇ ਅਸੀਂ ਤੁਹਾਡੇ ਨਾਲ ਗੱਲ ਕਰੀਏ।
ਹਾਂ ਹਾਂ,
ਮੈਂ ਕਿਹਾ ਕਰੋ ਗੱਲ, ਦੱਸੋ ਜੀ।
ਬੋਲੋ। ਹੂੰ
ਤੇ ਕਹਿੰਦੇ ਜੀ ਵੀ ਪਾਰਟੀ 'ਚ ਵਾਪਸ ਲਿਆਉਣੀ ਤੁਹਾਨੂੰ ਅਸੀਂ ਰਿਕੁਐਸਟ ਕਰਨ ਆਏ ਹਾਂ।
ਹੂੰ ਹੂੰ
ਮੈਂ ਕਿਹਾ ਯਾਰ ਜਿਸ ਪਾਰਟੀ ਨੇ ਮੈਨੂੰ ਇੰਨਾ ਬੇਇੱਜ਼ਤ ਕੀਤਾ, ਇੰਨਾ ਮੈਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਇਹ ਤਾਂ Punjab ਦੇ ਲੋਕਾਂ ਦਾ ਤੇ ਜਾਂ ਗੁਰੂ ਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ ਵੀ ਮੈਂ ਬਚ ਗਿਆ।
ਹੂੰ ਹੂੰ
ਤੇ ਜਿਸ ਪਾਰਟੀ ਨੇ ਐਡੀ ਵੱਡੀ ਮੂਵਮੈਂਟ ਮਾਰ ਦਿੱਤੀ, ਜੋ ਕਹਿੰਦੀ ਉਸੇ ਕੀਤਾ ਕੁਛ, ਉਸ ਪਾਰਟੀ 'ਚ ਖੜ ਕੇ ਮੈਨੂੰ ਕੀ ਕਰੋਗੇ ਹੁਣ ਤੁਸੀਂ?
ਹੂੰ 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 ਹੂੰ
ਨਹੀਂ ਜੀ ਨਹੀਂ ਜੀ, ਤੁਸੀਂ ਸਾਨੂੰ ਗਿਲਾ ਵਾ, ਗੁੱਸਾ ਵਾ, ਤੁਸੀਂ ਖੁੱਲ੍ਹ ਕੇ ਸਾਰੀਆਂ ਗੱਲਾਂ ਕਰੋ।
ਜੀ,
ਮੈਂ ਫਿਰ ਸਾਰੀਆਂ ਖੁੱਲ੍ਹ ਕੇ ਪੂਰੀਆਂ ਕਰ ਦਿੱਤੀਆਂ ਜਿਹੜੀਆਂ ਕੌੜੀਆਂ ਕਾੜੀਆਂ ਗੱਲਾਂ ਸੀ।
ਹਾਂ ਹਾਂ
ਤਾਂ ਮੈਂ ਕਿਹਾ ਵੀ ਆਪਣੇ ਲੀਡਰ ਨੂੰ ਇਹ ਜਾ ਕੇ ਦੱਸ ਦਿਓ ਤੇ ਆਹ ਉਹਨੇ ਕਿਹਾ ਵਾ, ਜੇ ਤੇ ਇਹ ਗੱਲਾਂ ਮੰਨਣ ਨੂੰ ਤਿਆਰ ਆ ਫਿਰ ਅਗਲੀ ਗੱਲ ਹੋ ਸਕਦੀ ਹੈ, ਵਰਨਾ ਤੁਸੀਂ ਆਪਣੇ ਘਰ ਠੀਕ ਹੋ ਤਾਂ ਮੈਂ ਆਪਣੇ ਘਰ ਠੀਕ ਹਾਂ।
ਹਾਂ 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 ਜੀ। ਕੀ ਗੱਲ ਹੈ ਜੀ? ਉਹ ਕੀ ਕਿਹਾ ਤੁਸੀਂ ਵੀ ਕੀ ਮੰਨੋ?
ਨਹੀਂ, ਮੈਂ ਉਹ ਦਾਨੇਵਾਲੀਆ ਜੀ ਸਟੇਜ ਤੋਂ ਗੱਲਾਂ ਦੱਸਣ ਵਾਲੀਆਂ ਨਹੀਂ ਗੀਆਂ, ਉਹ ਸਾਰੀਆਂ Punjab ਦੇ ਭਲੇ ਦੀਆਂ ਨੇ, ਪਾਰਟੀ ਦੇ ਭਲੇ ਦੀਆਂ ਨੇ।
ਜੀ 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 ਜੀ।
ਹਾਂਜੀ, ਇਹਨਾਂ ਦਾ ਫੋਰ ਐਗਜ਼ਾਮਪਲ ਜਿਸ ਤਰ੍ਹਾਂ ਇਹਨਾਂ ਦਾ ਵੱਧ ਦਖਲ ਅੰਦਾਜ਼ੀ ਸੀਗੀ ਇੱਥੇ, ਦਿੱਲੀ ਤੋਂ ਬੰਦੇ ਭੇਜਦੇ ਸੀ, Punjab ਦੇ ਯੂਨਿਟ ਦੀ ਕੋਈ ਪੁੱਛਗਿੱਛ ਨਹੀਂ ਸੀ, ਉਹ ਸਾਰੀਆਂ ਗੱਲਾਂ ਕੀਤੀਆਂ।
ਹੂੰ ਹੂੰ। ਜੀ। ਹੂੰ ਹੂੰ ਜੀ। ਪਰ ਛੋਟੇਪੁਰ ਸਾਹਿਬ, ਇਹੀ ਜਿਹੜੇ ਮੈਂ ਗੱਲ ਕਰਦਾ ਕਿ ਇਹਨਾਂ ਵਿੱਚੋਂ ਕਈ ਵਿਅਕਤੀਆਂ ਨਾਲ ਮੇਰੀ ਜਦੋਂ ਤੁਹਾਨੂੰ ਲਾਂਭੇ ਕੀਤਾ, ਤੁਹਾਡੇ ਬਾਰੇ ਕੁਛ ਅਜਿਹੀਆਂ ਗੱਲਾਂ ਬੜੇ, ਮੈਂ ਤਾਂ Radio ਦੇ ਉੱਤੇ ਹਮੇਸ਼ਾ ਗੱਲ ਕਹਿੰਦਾ ਸੀ, ਮੈਂ ਬੜੇ ਲੋਕਾਂ ਨੂੰ ਸਮਝਾਉਂਦਾ ਸੀਗਾ ਵੀ sucha singh ਛੋਟੇਪੁਰ ਇਹੋ ਜਿਹੇ ਵਿਅਕਤੀ ਨਹੀਂ ਹੈਗੇ ਆ, ਪਰ ਮੇਰੀ ਗੱਲ ਇਹਨਾਂ ਦੋ ਤਿੰਨ ਵਿਅਕਤੀ ਜਿਹੜੇ ਤੁਹਾਨੂੰ ਮਿਲਣ ਆਏ ਉਹਨਾਂ ਨਾਲ ਵੀ ਹੁੰਦੀ ਰਹੀ ਆ, ਤੇ ਉਦੋਂ ਇਹ ਸਾਹ ਨਹੀਂ ਸੀ ਭਰਦੇ ਹੁੰਦੇ, ਕਿਤੇ ਹਾਂ ਨਹੀਂ ਸੀ ਕੀਤੀ।
ਹਾਂਜੀ ਹਾਂਜੀ,
ਮੈਂ ਉਹਨਾਂ ਨੂੰ ਇਹ ਬੜੀ ਆਖਿਆ ਕਿ ਘੱਟੋ ਘੱਟ ਯਾਰ ਵੀ ਇਸ ਵਿਅਕਤੀ ਜਿਹਨੂੰ ਐਕਸੈਪਟ ਕਰ ਚੁੱਕੇ ਨੇ Punjab ਦੇ ਲੋਕ, ਸਾਰੀਆਂ ਕਮਿਊਨਿਟੀਆਂ ਦੇ ਲੋਕ, ਤੁਸੀਂ ਏਡਾ ਵੱਡਾ ਇਲਜ਼ਾਮਾਤ ਲਾ ਕੇ ਇਸ ਵਿਅਕਤੀ ਨੂੰ ਲਾਂਭੇ ਕੀਤਾ ਹੈ, ਤੁਸੀਂ ਕੁਝ ਗੱਲ ਤਾਂ ਕਰੋ।
ਹਾਂ ਪਤਾ ਨਹੀਂ ਹੁਣ
ਸ਼ਾਇਦ ਉਦੋਂ ਇਹ ਵਿਅਕਤੀ ਬੋਲਣ ਨੂੰ ਰਾਜੀ ਨਹੀਂ ਸੀਗੇ ਇਸ ਮਾਮਲੇ ਦੇ ਉੱਤੇ।
ਬਸ ਉਦੋਂ ਉਦੋਂ ਇਹਨਾਂ ਨੂੰ ਇਹ ਸੀ ਨਾ, ਸਰਕਾਰ ਤਾਂ ਬਣੀ ਹੋਈ ਹੈ, ਇੰਨੇ ਬੰਦੇ ਕੱਢ ਦਿੱਤੇ ਆ, ਕੱਖ ਨਹੀਂ ਹੋਇਆ, ਛੋਟੇਪੁਰ ਦੇ ਕੱਢਿਆ ਕੀ ਬਣਨਾ ਵਾ।
ਹਾਂ ਜੀ।
ਉਦੋਂ ਤਾਂ ਸਾਰੇ ਡਰਦੇ ਸੀ ਨਾ ਵੀ ਮੇਰੀ ਟਿਕਟ ਨਾ ਕੱਟੀ ਜਾਏ, ਮੇਰਾ ਮੁੱਖ ਮੰਤਰੀਸ਼ਿਪ ਜਾਂਦੀ ਰਹੇ, ਮੇਰਾ ਉਹ ਨਾ ਹੋਏ।
ਹੂੰ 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 ਜੀ
ਇਹ ਸਾਰੀਆਂ ਗੱਲਾਂ ਇਸ ਸੀਗੀਆਂ।
ਜੀ।
ਹੁਣ ਉਹਨਾਂ ਨੂੰ ਆਪਣੀ ਅਸਲੀਅਤ ਦਾ ਗਿਆਨ ਹੋ ਗਿਆ।
ਹੂੰ ਹੂੰ ਹੂੰ। ਸੋ ਕੀ ਤੁਸੀਂ ਮੰਨਦੇ ਹੋ ਕਿ ਇਹ ਜਿਹੜੀ ਸਾਰੀ ਮੁਲਾਕਾਤ ਸੀਗੀ ਇਹਨਾਂ ਕੰਨੀਓ ਪ੍ਰੀ ਪਲੈਨਡ ਸੀ ਸਾਰਾ ਕੁਝ, ਕਿ ਤੁਹਾਡੇ ਨਾਲ ਪਹਿਲਾਂ ਸਮਾਂ ਲਿਆ ਗਿਆ ਤੁਹਾਡੇ ਤੋਂ ਇਸ ਮੁਲਾਕਾਤ ਦਾ?
ਮੇਰੇ ਮੇਰੇ ਕੋਲ ਸਮਾਂ ਲਿਆ ਸੀਗਾ ਤੇ ਇਹ ਝੱਕਦੇ ਸੀਗੇ ਵੀ ਕਿਤੇ ਸਾਡੀ ਜਾਇਆ ਵੀ ਸਾਡੇ ਦੁਆਲੇ ਨਾ ਹੋ ਜੇ।
ਹੂੰ ਹੂੰ। ਹਾਂ ਹਾਂ।
ਤੁਹਾਡੇ ਵਰਗੇ ਤੁਹਾਡੇ ਵਰਗੇ ਬੰਦੇ ਕੋਲ ਪਹਿਲਾਂ ਟੈਲੀਫੋਨ ਕਰਾਇਆ ਸੀ।
ਜੀ
ਤੇ ਮੈਂ ਕਿਹਾ ਯਾਰ ਮੈਨੂੰ Punjab ਦੇ ਲੋਕਾਂ ਨਾਲ ਤੇ ਮੈਨੂੰ ਛੋਟਾ ਮੋਟਾ ਗਿਲਾ ਹੀ ਹੈ ਕਿ ਜੋ ਇਹਨਾਂ ਨੂੰ ਉਸ ਵੇਲੇ ਕਰਨਾ ਚਾਹੀਦਾ ਸੀ ਇਹਨਾਂ ਨਹੀਂ ਕੀਤਾ।
ਜੀ। ਹੂੰ ਹੂੰ।
ਮੇਰੀ ਅਸੂਲਾਂ ਦੀ ਲੜਾਈ ਦਿੱਲੀ ਵਾਲਿਆਂ ਨਾਲ ਸੀ।
ਹਾਂ ਹਾਂ।
ਮੈਂ ਕਿਹਾ ਇਹਨਾਂ ਨਾਲ ਮੈਂ ਸਾਰਿਆਂ ਨਾਲ ਕੰਮ ਕੀਤਾ ਬਈ ਆ ਸਕਦਾ ਜਦੋਂ ਮੈਂ ਘਰ ਆਏ ਨੂੰ ਥੋੜਾ ਮੈਂ ਕਿਸੇ ਨੂੰ ਕੁਝ ਬੁਰਾ ਭਲਾ ਕਹਿ ਸਕਦਾ ਵਾਂ।
ਹੂੰ ਹੂੰ ਹੂੰ।
ਇਹ ਤਾਂ ਸਾਡਾ ਜਿਹੜਾ ਭਾਈਚਾਰਾ ਉਹ ਕਦੀ ਅਲਾਉ ਨਹੀਂ ਕਰਦਾ ਘਰ ਤੇ ਕੋਈ ਜਿੰਨਾ ਮਰਜ਼ੀ ਤੁਹਾਡੇ ਨਾਲ ਕਿਸੇ ਤਫਰਕਾ ਦਾ, ਜੇ ਤੁਹਾਡੇ ਘਰ ਹੀ ਕੋਈ ਆ ਜਾਏ ਤਾਂ ਉਹਨੂੰ ਤੁਸੀਂ ਕੀ ਕਹਿ ਸਕਦੇ ਹੋ।
ਹੂੰ ਹੂੰ ਹੂੰ।
ਉਦੋਂ ਮੈਂ ਸਾਰੀਆਂ ਗੱਲਾਂ ਜੋ ਮੇਰੇ ਮਨ 'ਚ ਸੀ ਮੈਂ ਸਾਰੀਆਂ ਕੀਤੀਆਂ,
ਇਹ ਛੋਟੇਪੁਰ ਸਾਹਿਬ, ਇੱਕ ਚੀਜ਼ ਸਭ ਤੋਂ ਬੜੀ ਅਹਿਮ ਸੀਗੀ, ਕੁਛ ਤੁਸੀਂ ਇਹਨਾਂ ਨਾਲ ਸਿੱਖ ਭਾਵਨਾਵਾਂ ਦੀ ਗੱਲ ਵੀ ਕੀਤੀ ਸੀ ਜਦੋਂ ਅੰਮ੍ਰਿਤਸਰੋਂ ਕੇਜਰੀਵਾਲ ਆਉਂਦੇ ਨੇ, ਹਵਾਈ ਅੱਡੇ ਤੱਕ ਜਾਂਦੇ ਆ।
ਸਾਰੀਆਂ ਗੱਲਾਂ ਹੋਈਆਂ ਸੀ, ਤੁਹਾਨੂੰ ਪਤਾ ਹੀ ਹੈ ਸਾਰਾ।
ਜੀ
ਹਾਂ, ਮੈਂ ਸਾਰੀਆਂ ਗੱਲਾਂ ਖੁੱਲ੍ਹ ਕੇ ਕੀਤੀਆਂ।
ਜੀ। ਕੀ ਤੁਹਾਨੂੰ ਲੱਗਦਾ ਹੈ ਕਿ ਮੁੜ ਜਾਣ 'ਚ ਫਾਇਦਾ ਹੈ Punjab ਦੇ ਮਸਲਿਆਂ ਨੂੰ ਇਸ ਵਕਤ ਜੋ Punjab ਦੀ ਸਥਿਤੀ ਹੈ, Punjab ਕਿਉਂਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਨੂਰਾ ਕੁਸ਼ਤੀ ਖੇਡੀ ਜਾ ਰਹੀ ਹੈ Punjab ਦੇ ਵਿੱਚ, ਦੋ ਪਾਰਟੀਆਂ, ਤੀਜਾ ਇਸ ਗੱਲ
ਉਹ ਤਾਂ ਹੈ ਹੀ ਹੈ ਜੀ, ਜਿਨ੍ਹਾਂ ਦੇ ਲੋਕਾਂ ਨੂੰ ਆਸਾਂ ਸੀ ਜਿਵੇਂ ਉਹ ਐਕਸਪੋਜ਼ ਹੋ ਗਏ।
ਹੂੰ
ਪਹਿਲਾਂ ਤਾਂ ਲੋਕਾਂ ਦਾ ਉਂਝ ਮੋਹ ਭੰਗ ਹੋਇਆ ਸੀ, ਜਿਹੜੇ ਨਵੇਂ ਆਏ ਆ ਉਹ ਵੀ ਰਲ ਮਿਲ ਕੇ ਨੂਰਾ ਕੁਸ਼ਤੀ ਸਾਡੇ ਵਾਲੀ ਗੱਲ ਕਰ ਰਹੇ ਆ।
ਹੂੰ ਜੀ।
ਤਾਂ ਲੋਕਾਂ ਨੂੰ ਥਾਂ ਕੋਈ ਨਹੀਂ ਲੱਭ ਰਹੀ, ਥਾਂ ਕੋਈ ਨਹੀਂ ਲੱਭ ਰਹੀ ਲੋਕਾਂ ਨੂੰ।
ਹੂੰ ਹੂੰ।
ਇਸ ਕਰਕੇ ਸਪੇਸ ਤਾਂ ਹਾਲੀ ਵਾਲੀ ਜੀ ਹੈਗੀ ਆ।
ਜੀ। ਹੂੰ
ਉਹ ਸਪੇਸ ਕੌਣ ਭਰਦਾ ਵਾ, ਕਿਸ ਤਰ੍ਹਾਂ ਭਰਦਾ ਵਾ, ਉਹ ਇੱਕ ਡਿਫਰੈਂਟ ਗੱਲ ਆ।
ਹੂੰ ਹੂੰ ਜੀ ਜੀ
ਇਹ ਤਾਂ ਹੈ, ਲੋਕ ਬਹੁਤ ਔਖੇ ਆ, ਬਹੁਤ ਔਖੇ ਆ ਲੋਕ।
ਹੂੰ ਹੂੰ ਤੇ ਛੋਟੇਪੁਰ ਸਾਹਿਬ, ਜਿਹੜੀ ਹੁਣ ਮੌਜੂਦਾ ਸਥਿਤੀ ਦੇਖੀਏ ਕਿ ਪਹਿਲਾਂ ਦੇਖੋ ਸੁਨੀਲ ਜਾਖੜ ਵੰਗਾਰਦੇ ਨੇ ਕਿ ਤੁਹਾਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦੇ, ਸੁਖਬੀਰ ਜੀ ਉੱਥੇ ਜਾ ਕੇ ਰੈਲੀ ਕਰਦੇ ਨੇ ਅਬੋਹਰ।
ਇਹ ਬੜੀਆਂ ਗਲਤ ਗੱਲਾਂ ਹੋ ਰਹੀਆਂ ਨੇ ਦਾਨੇ ਵਾਲੀ, ਬਹੁਤ ਗਲਤ ਗੱਲਾਂ ਹੋ ਰਹੀਆਂ।
ਜੀ।
Punjab ਵਾਸਤੇ ਕੋਈ ਨਹੀਂ ਸੋਚਦਾ ਯਾਰੋ, ਇਹ ਇਹ ਇੱਕ ਦੂਜੇ ਨੂੰ ਇਰੀਟੇਟ ਕਰ ਰਹੇ ਆ।
ਹੂੰ ਹੂੰ
ਪਹਿਲੀ ਗੱਲ ਤੇ ਇਹਨਾਂ ਨੂੰ ਜਿਹੜਾ ਬਰਗਾੜੀ ਦੇ ਲਾਗੇ ਜੇ ਫਾਜ਼ਿਲਕਾ ਕਰ ਆਏ ਸੀ, ਕਰ ਆਏ ਸੀ, ਪਟਿਆਲੇ ਕਰ ਲੈਂਦੇ, ਲੁਧਿਆਣੇ ਕਰ ਲੈਂਦੇ, ਇਹਨਾਂ ਨੇ ਜ਼ਰੂਰ ਲੋਕਾਂ ਨੂੰ ਚੇਤਾ ਕਰਾਉਣਾ, ਲੋਕਾਂ ਨੂੰ ਰੋਜ਼ ਜ਼ਰੂਰ ਚਿਰਾਉਣਾ ਸੀ।
ਹੂੰ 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 ਹੂੰ
ਇਹਨਾਂ ਨੂੰ ਉੱਥੇ ਨਹੀਂ ਸੀ ਕਰਨੀ ਚਾਹੀਦੀ। ਮੈਂ ਜੇ ਹੁੰਦਾ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਤਾਂ ਮੈਂ ਕਦੀ ਅਲਾਉ ਨਾ ਕਰਦਾ, ਮੈਂ ਕਹਿੰਦਾ ਹੋਰ ਥਾਂ ਕਰ ਲਓ।
ਜੀ ਹੂੰ ਹੂੰ
ਇਹ ਗੱਲਾਂ, ਇਹ ਪ੍ਰੋਬਲਮ ਸਾਲਵ ਕਰਨ ਦੀ ਬਜਾਏ ਲੋਕਾਂ ਨੂੰ ਕਿਉਂ ਬਾਰ-ਬਾਰ ਚੇਤਾ ਕਰਾਉਂਦੇ ਹੋ?
ਜੀ।
ਔਰ ਦੂਜਾ ਕੈਪਟਨ ਸਾਹਿਬ ਨੇ ਵੀ ਉਹ ਜਿਸ ਤਰ੍ਹਾਂ ਮੈਂ ਲੰਬੀ ਚ ਕਰਾਂਗਾ, ਉਹਨੇ ਕਿਹਾ ਮੈਂ ਪਟਿਆਲੇ ਚ ਕਰਾਂਗਾ। ਉਹ ਯਾਰ ਉਹ Punjab ਬਾਰੇ ਸੋਚ ਨਹੀਂ ਰਿਹਾ, Punjab ਦੇ ਮਸਲੇ ਜਿਉਂ ਦੇ ਤਿਉਂ ਨੇ।
ਹਾਂ ਹਾਂ ਜੀ ਜੀ
ਹਾਂਜੀ, ਉਸੇ ਤਰ੍ਹਾਂ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਉਸੇ ਤਰ੍ਹਾਂ ਹੀ ਬੱਚੇ ਜਿਹੜੇ ਆ ਉਹ ਨਸ਼ਿਆਂ ਨਾਲ ਮਰ ਰਹੇ ਆ, ਕਿਸੇ ਨੂੰ ਜੋਬ ਨਹੀਂ ਮਿਲ ਰਹੀ, ਬੱਚੇ ਬਾਹਰ ਦੌੜੀ ਜਾਂਦੇ ਆ, ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਸਪੋਰਟਸ ਦਾ ਭੱਠਾ ਬਹਿ ਗਿਆ।
ਹੂੰ ਹੂੰ
ਇਹ ਰਲੀਆਂ ਜਿਹੜੇ ਖੇਡਾਂ ਖੇਡ ਰਹੇ ਆ, ਇਹ ਇਹ ਕਿੱਧਰ ਨੂੰ ਜਾਂਦੇ ਆ?
ਹੂੰ ਹੂੰ ਜੀ
ਔਰ ਜਿੰਨੀ ਗੰਦੀ ਭਾਸ਼ਾ, ਮੈਨੂੰ ਤਾਂ ਪੰਤਾਲੀ ਸਾਲ ਹੋ ਗਿਆ ਪੋਲੀਟਿਕਸ, ਮੈਂ ਤੇ ਇੰਨੀ ਪੋਲੀਟੀਕਲ ਬੰਦਿਆਂ ਦੀ ਗਿਰਾਵਟ ਕਦੀ ਨਹੀਂ ਸੀ ਦੇਖੀ ਜਿੰਨੇ ਘਟੀਆ ਲਫ਼ਜ਼ ਇੱਕ ਦੂਜੇ ਵਾਸਤੇ ਵਰਤਦੇ ਆ, ਜਿਹੋ ਜਿਹੀਆਂ ਗੱਲਾਂ ਕਰਦੇ, ਬਹੁਤ ਮਾੜੀਆਂ ਕਰਦੇ ਆ।
ਹੂੰ ਹੂੰ ਜੀ ਜੀ। ਸੋ ਕੀ ਤੁਹਾਨੂੰ ਲੱਗਦਾ ਇਹਦਾ ਹੱਲ ਮਸਲਾ ਕੀ ਹੈਗਾ? ਕੀ ਲੱਗਦਾ ਕਿ Punjab ਦੇ ਲਈ ਇੱਕ ਸਹੀ ਮਰਜੀਵੜਾ ਸਿਆਸਤਦਾਨ ਪੈਦਾ ਹੋਵੇ ਜਿਹੜਾ ਇਹ ਸੋਚ ਲੇ ਕਿ ਮੈਂ Punjab ਦਾ ਭਲਾ ਕਰਕੇ ਜਾਣਾ, ਭਾਵੇਂ ਮੇਰਾ ਸਿਆਸੀ ਭਵਿੱਖ ਖਤਮ ਹੋ ਜੇ ਜਾਂ ਕੁਝ ਵੀ ਹੋ ਜੇ?
ਬਿਲਕੁਲ
ਜੀ
ਦੇਖੋ, ਖਤਮ ਹੋ ਜੇ, ਉਹ ਆਪ ਖਤਮ ਹੋ ਜੇ, ਕਿਸੇ ਨਾ ਕਿਸੇ ਨੂੰ ਰਿਸਕ ਲੈਣੀ ਪੈਣੀ ਹੈ।
ਜੀ
Punjab ਦੇ ਲੋਕਾਂ ਵਿਚਾਰਿਆਂ ਨੇ ਅੱਗੇ ਐਕਸਪੈਰੀਮੈਂਟ ਬੜੇ ਕੀਤੇ, Punjab ਦੇ ਲੋਕ ਵੀ ਕੀ ਕਰਨ ਹੁਣ, ਕਿਹਦੇ ਅੰਦਰ ਵੜ ਕੇ ਵੇਖ ਲੈਣ, ਗੁਟਕਿਆਂ ਤੇ ਹੱਥ ਰੱਖ ਰੱਖ ਕੇ, ਸਹੁੰਆਂ ਖਾ ਖਾ ਕੇ ਲੋਕਾਂ ਨੂੰ ਯਕੀਨ ਦਵਾਇਆ ਤੇ ਫਿਰ ਲੋਕਾਂ ਦੇ ਖਿਆਲਾਂ ਤੇ ਪੂਰੇ ਨਹੀਂ ਉਤਰਦੇ।
ਹਾਂ ਹਾਂ
ਲੋਕ ਵੀ ਕੀ ਕਰਨ ਵਿਚਾਰੇ, ਲੋਕਾਂ ਦਾ ਕੋਈ ਫਾਲਟ ਨਹੀਂ ਹੈ।
ਜੀ
ਜਿੱਦਣ ਕੋਈ ਬੰਦਾ ਸਿੰਸੀਅਰਲੀ ਜਿਹਦੇ ਤੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਕਿ ਇਹ ਬੰਦਾ ਵਾਕਿਆ ਹੀ ਸਾਡੇ ਵਰਗਾ ਵਾ, ਸਾਡੇ ਵਿੱਚੋਂ ਵਾ, ਉਹ ਕਹੇਗਾ ਉਹ ਕਰੂਗਾ, ਉਹ ਉਹੀ Punjab ਦਾ ਇੱਕ ਮੈਂ ਸਮਝਦਾ ਕਿ ਹੱਲ ਆ, ਹੋਰ ਕੁਝ ਨਹੀਂ।
ਹਾਂ ਹਾਂ ਹੂੰ ਹੂੰ ਜੀ। ਛੋਟੇਪੁਰ ਸਾਹਿਬ, ਜੇਕਰ ਆਪਾਂ ਕਹਿੰਦੇ ਹਾਂ ਕਿ ਚਲੋ ਭਲੀ ਹੋਵੇ, Punjab ਨੂੰ ਅੱਛੇ ਸਿਆਸਤਦਾਨਾਂ ਦੀ ਲੋੜ ਹੈ, ਅੱਜ ਅਸੀਂ ਫਿਰ ਵੀ ਕਹਿੰਦੇ ਹਾਂ ਕਿ ਤੀਜਾ ਫਰੰਟ ਜੇਕਰ ਮਜ਼ਬੂਤ ਹੋ ਜੇ ਤਾਂ Punjab ਦਾ ਕੋਈ ਭਲਾ ਹੋ ਜਾਊਗਾ, ਪਰ ਕੀ ਤੁਹਾਡੇ ਮਨ ਦੇ ਵਿੱਚ ਹੈ ਕਿ ਦੋ ਹਜ਼ਾਰ ਉੱਨੀ ਨਹੀਂ ਤਾਂ ਅਗਲੀ ਵਿਧਾਨ ਸਭਾ ਤੱਕ ਕਿਸ ਤਰ੍ਹਾਂ ਦੀ ਜਿਹੜੀ ਹੈ ਲੋਕਾਂ ਦੇ ਵਿੱਚ ਤੁਸੀਂ ਰਣਨੀਤੀ ਲੈ ਕੇ ਜਾਓਗੇ, ਕਿਸ ਕੀ ਜਾਣਾ ਚਾਹੁੰਦੇ ਹੋ ਕਿ ਲੋਕਾਂ ਦੀ ਜਿਹੜੀ ਅਦਾਲਤ ਹੈ ਉਹਦੇ ਵਿੱਚ ਮੁੜ ਜਾਣਾ ਚਾਹੋਗੇ ਤੁਸੀਂ?
ਦੇਖੋ, ਜੇ ਲੋਕ ਮੌਕਾ ਦੇਣਗੇ, ਕੁਦਰਤ ਮੌਕਾ ਦਊਗੀ, ਪਰਮਾਤਮਾ ਨੇ ਸਾਰਿਆਂ ਨੂੰ ਸਮੱਤ ਬਖਸ਼ੀ, ਕਿਸੇ ਨਾ ਕਿਸੇ ਤਰ੍ਹਾਂ ਕੋਈ ਚੰਗੇ ਹਾਲਾਤ ਬਣੇ, ਤੇ ਜਿੰਨਾ ਵੀ ਸਾਡੇ ਕੋਲ ਜਿੰਨੀ ਵੀ ਸੋਚ ਆ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਦੀ ਸਲਾਹ ਨਾਲ, ਪ੍ਰੋਗਰਾਮ ਤੇ ਬਹੁਤ ਨੇ, ਬਹੁਤ ਗੱਲਾਂ Punjab ਦੇ ਲੋਕਾਂ ਨੂੰ ਵਾਲੀਆਂ ਨੇ ਉਹਨਾਂ ਵਾਸਤੇ ਕਰਾਂਗੇ, ਪਰਮਾਤਮਾ ਨੇ ਮੌਕਾ ਦਿੱਤਾ।
ਜੀ ਹੂੰ ਹੂੰ ਜੀ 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 ਇੱਕ ਕਾਲ ਲੈ ਲਾਂ ਜੀ, ਫਿਰ ਆਪਾਂ ਅੱਗੇ ਚੱਲਦੇ ਹਾਂ। ਜਗਜੀਤ ਜੀ, ਤੁਸੀਂ ਆਉਣੇ ਰੋ, ਜੇ ਕੋਈ ਸਵਾਲ ਹੈ ਤਾਂ ਛੋਟੇਪੁਰ ਸਾਹਿਬ ਨਾਲ ਉਹ ਕਰ ਲੈਣਾ।
ਧੰਨਵਾਦ ਵੀਰ ਜੀ, thank you. ਤੇ ਸਤਿ ਸ਼੍ਰੀ ਅਕਾਲ ਛੋਟੇਪੁਰ ਸਾਹਿਬ। ਮੈਂ ਛੋਟੇਪੁਰ ਸਾਹਿਬ ਨੂੰ ਸਵਾਲ ਸੀਗਾ ਜੀ, ਜਿਵੇਂ ਇਹਨਾਂ ਨੂੰ ਕੱਢਿਆ ਸੀ ਉਹਨਾਂ ਨੇ ਇਲਜ਼ਾਮ ਲਾ ਕੇ ਵੀ ਅਸੀਂ ਟਿਕਟਾਂ ਦੀ ਵੰਡ ਵੇਲੇ ਪੈਸੇ ਲੈਂਦਾ ਸੀ, ਇਹਨਾਂ ਨੇ ਕੋਈ ਆਪਦੀ ਮੰਗ ਰੱਖੀ ਵੀ ਜਾਂ ਤਾਂ ਉਹ ਲੋਕਾਂ 'ਚ ਕਲੀਅਰ ਕਰਨ ਜਾਂ ਭਗਵੰਤ ਮਾਨ ਮਾਫੀ ਮੰਗੇ।
ਹਾਂਜੀ, ਨਹੀਂ ਕੋਈ ਮੰਗ ਨਹੀਂ ਜੀ, ਮੈਂ ਮੈਨੂੰ ਉਹਨਾਂ ਕੱਢਿਆ ਨਹੀਂ ਸੀ, ਮੈਂ ਛੱਡਿਆ ਸੀ।
ਤੇ ਇੱਕ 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 ਚੀਜ਼ ਹੋਰ ਸੀਗਾ ਜੀ, ਜੇ ਕਿਤੇ ਇਹਨਾਂ ਨੂੰ ਮੁੜ ਕੇ ਪ੍ਰਧਾਨਗੀ ਦਾ ਅਹੁਦਾ ਮਿਲ ਜਾਂਦਾ, ਇਹ ਵੀ ਇਹ ਚਾਹਣਗੇ ਵੀ ਪਾਰਟੀ ਨੂੰ ਇਕੱਠਾ ਕਰਨ ਦੀ ਟਰਾਈ ਕਰਨਗੇ ਜਾਂ ਜਿਵੇਂ ਆਪੋ ਆਪਣੀ ਡਫਲੀ ਵਜਾਉਂਦੇ ਹੁਣ ਭਗਵੰਤ ਮਾਨ ਸੋਚ ਹੋ ਗਿਆ ਜਾਂ ਖਹਿਰਾ ਸਾਹਿਬ ਹੋ ਗਿਆ।
ਦੇਖੋ, ਮੈਂ ਹਮੇਸ਼ਾ ਯੂਨਿਟੀ ਦੇ ਹੱਕ 'ਚ ਆ ਜੀ। ਜੇ ਇਹ ਗੱਲ ਤੁਸੀਂ ਕਰਨ ਡਏ ਹੋ ਪਾਰਟੀ ਦੇ, ਮੈਨੂੰ ਨਹੀਂ ਪਤਾ, ਮੈਂ ਨਾ ਸਾਡੀ ਪਾਰਟੀ ਦੇ ਕੋਈ ਅਹੁਦੇ ਦੀ ਮੰਗ ਕੀਤੀ ਹੈ, ਨਾ ਮੇਰੀ ਕੋਈ ਗੱਲ ਚੱਲੀ ਹੈ। ਮੈਂ ਤਾਂ Punjab ਦੇ ਮਸਲਿਆਂ ਦੀ ਗੱਲ ਕੀਤੀ ਹੈ ਔਰ ਉਹਨਾਂ ਨੂੰ ਆਪਣਾ ਸੁਭਾਅ ਬਦਲਣ ਦੀ ਗੱਲ ਕੀਤੀ ਹੈ।
ਜੀ।
ਉਹ ਮੈਸੇਜ ਭੇਜਿਆ ਵੀ ਆਪਣੇ ਆਪ ਨੂੰ ਅਮੈਂਡ ਕਰ, ਪਿਛਲੀਆਂ ਗੱਲਾਂ ਹੁਣ ਹੈ ਨਹੀਂ ਗੀਆਂ।
ਹੂੰ ਜੀ
ਔਰ ਇਹ ਮੈਂ ਸਾਰੀਆਂ ਗੱਲਾਂ ਕੀਤੀਆਂ ਨੇ। ਜੇ ਇੱਕ ਮੌਕਾ ਕੋਈ ਮਿਲੂਗਾ ਤੇ ਫਿਰ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਇਕੱਲਿਆਂ ਨਹੀਂ ਚੱਲ ਸਕਦਾ ਕੋਈ ਵੀ।
ਹੂੰ ਹੂੰ ਹਾਂ, ਇਕੱਲਾ ਤਾਂ ਕੁਝ ਨਹੀਂ ਕਰ ਸਕਦਾ।
ਇਕੱਲੇ ਨੇ ਧਨਾਢ ਪਾਰਟੀਆਂ ਦਾ, ਵੱਡੇ ਵੱਡੇ ਬੰਦਿਆਂ ਦਾ, ਅਰਬਾਪਤੀ ਬੰਦਿਆਂ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੈਸਾ ਬਹੁਤ ਮੈਟਰ ਕਰਦਾ।
ਹੂੰ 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 ਜੀ ਆ ਇੱਕ ਇੱਕ ਰੈਲੀ ਜੇਕਰ ਹੂੰ
ਅਸੀਂ ਸਭ ਨੂੰ ਨਾਲ ਲੈ ਕੇ ਚੱਲਾਂਗੇ, ਹੱਥ ਜੋੜ ਕੇ ਚੱਲਾਂਗੇ, ਜਿਹੜਾ ਮਰਜ਼ੀ ਅੱਗੇ ਲੱਗ ਜਾਏ, ਕੋਈ ਜ਼ਰੂਰੀ ਨਹੀਂ ਮੇਰਾ ਅੱਗੇ ਲੱਗਣਾ।
ਹੂੰ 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 ਜੀ ਇੱਕ ਕਾਲ ਹੋਰ ਲਵਾਂਗੇ ਜੀ ਛੋਟੇਪੁਰ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ WhatsApp ਜੀ।
ਹਾਂ ਹਾਂਜੀ, ਮੈਂ sucha singh ਛੋਟੇਪੁਰ ਨੂੰ ਜੀ। ਇੱਕ ਪਹਿਲਾਂ ਇੱਥੋਂ ਮੈਂ ਕੈਲੀਫੋਰਨੀਆ ਤੋਂ ਬੋਲਦਾ, ਕੁਲਦੀਪ ਸਿੰਘ ਗਿੱਲ।
ਜੀ।
ਤੇ ਬੇਨਤੀ ਹੈ ਵੀ ਹੁਣ ਇਹ ਦਿੱਲੀ ਦੀ ਜਿਹੜੀ ਹੈਗੀ ਲੀਡਰਸ਼ਿਪ ਇਹ ਫਸੀ ਵੀ ਹੈ, ਤੇ ਹੁਣ ਤੁਸੀਂ ਇਹ ਗਲਤੀ ਨਾ ਕਰਿਆ ਜੇ, ਇਹਨਾਂ ਦੇ ਮਗਰ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਜੇ। ਇਹਨਾਂ ਨੇ ਫੇਰ ਤੁਹਾਨੂੰ ਉਹੀ ਉਸੇ ਤਰ੍ਹਾਂ ਹੀ ਕਰਨਾ, ਕਿਉਂਕਿ ਇਹਨਾਂ ਦਾ ਸੁਭਾਅ ਅਜੇ ਤੱਕ ਕੇਜਰੀਵਾਲ ਸਾਹਿਬ ਦਾ ਬਦਲਿਆ ਨਹੀਂ, ਉਹੀ ਕੁਛ ਹੈ।
ਹੂੰ
ਤੇ ਬਾਕੀ ਤੁਸੀਂ ਦੇਖ ਕੇ ਆਪਦਾ, ਹੁਣ ਅਸੀਂ ਲੋਕਾਂ ਨਹੀਂ ਤੁਹਾਨੂੰ ਫੇਰ ਇਹ ਅਗਾਹ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਪਦਾ ਮਾੜਾ ਜਿਹਾ ਸੋਚ ਕੇ ਇਹਨਾਂ ਨਾਲ ਗੱਲਬਾਤ ਅੱਗੇ ਕਰਿਆ ਜੀ।
ਹਾਂ, ਸਾਰਾ ਕੁਝ ਸੋਚ ਕੇ ਕਰਾਂਗੇ ਜੀ, ਕੋਈ ਕਾਹਲੀ ਨਹੀਂ ਹੈ।
ਬਿਲਕੁਲ ਜੀ, ਕਿਉਂਕਿ ਹੁਣ ਕਹਿੰਦੇ ਹੁੰਦੇ ਨਾ ਵੀ ਪੁਰਾਣਾ ਜਿਵੇਂ ਛੋਟੇਪੁਰ ਸਾਹਿਬ ਉਹ ਜਾਨੀ ਮੁੰਡੇ ਸੀਗੇ, ਕਹਿੰਦੇ ਵੀ ਅਸੀਂ ਸਿਆਣਾ ਬੰਦਾ ਜੰਨ 'ਚ ਨਹੀਂ ਜਾਣਾ, ਤੇ ਜਦੋਂ ਬੀਬੀਆਂ ਨੇ ਸ਼ਰਤ ਰੱਖਤੀ ਵੀ ਭਾਈ ਇੱਕ ਇੱਕ ਬਾਲਟੀ ਦੁੱਧ ਦੀ ਪੀਓ, ਤੇ ਫਿਰ ਬਾਬਾ ਯਾਦ ਆ ਗਿਆ ਸੀ। ਹੈਂਜੀ, ਮੈਨੂੰ ਹੁਣ ਲੱਗਦਾ ਕਿ ਉਹੀ ਬਾਬਾ ਜਿਹੜਾ ਹੈਗਾ ਨਾ ਹੁਣ ਕੇਜਰੀਵਾਲ ਨੂੰ ਯਾਦ ਆਇਆ ਵੀ ਭਾਈ ਤੂੰ ਫਸੀ ਕੱਢ ਮੇਰੀ, ਮੇਰਾ ਤੇਰੇ ਬਿਨਾਂ ਗੁਜ਼ਾਰਾ ਨਹੀਂ ਹੋਣਾ।
ਚਲੋ ਚਲੋ, ਪਰਮਾਤਮਾ ਸਮੱਤ ਦੇ ਸਾਰਿਆਂ ਨੂੰ, ਕੋਈ Punjab ਦਾ ਭਲਾ ਹੋ ਸਕੇ।
ਜੀ
ਇਹਨਾਂ ਦੋ ਪਾਰਟੀਆਂ ਤੋਂ ਲੋਕ ਬਹੁਤ ਮਾਯੂਸ ਨੇ।
ਜੀ ਬਹੁਤ ਬਹੁਤ ਧੰਨਵਾਦ ਛੋਟੇਪੁਰ ਸਾਹਿਬ, ਤੁਸੀਂ ਵੀ ਬਿਜ਼ੀ ਹੋਵੋਗੇ ਕਿਉਂਕਿ ਅੱਜ ਕਾਫੀ ਅਹਿਮ ਹੈ।
Thank you, thank
ਬਹੁਤ ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ, ਮਿਹਰਬਾਨੀ।
thank you ਵੀਰ ਜੀ, thank you.
So nice of you ਜੀ। ਇਹ ਸਨ ਜੀ sucha singh ਛੋਟੇਪੁਰ ਦੀ ਤੁਸੀਂ ਗੱਲਬਾਤ ਸੁਣੀ। ਕੱਲ ਰਾਤੀ ਨੌ ਵਜੇ ਆਮ ਆਦਮੀ ਪਾਰਟੀ ਦੇ ਦੂਤ ਜਿਹੜੇ ਨੇ ਉਹ ਪਹੁੰਚੇ ਕਿ ਛੋਟੇਪੁਰ ਸਾਹਿਬ ਆਓ, ਆ ਕੇ ਜਿਹੜਾ ਜੀ ਰਲੋ। ਹੁਣ ਕਿਵੇਂ ਰਲੋ, ਕੀ ਰਲੋ, ਇਹ ਤਾਂ ਗੱਲਾਂ ਜਿਹੜੀਆਂ ਨੇ ਛੋਟੇਪੁਰ ਸਾਹਿਬ ਨੇ ਉਨੀਆਂ ਕਲੀਅਰ ਨਹੀਂ ਕੀਤੀਆਂ, ਕਿਉਂਕਿ ਕਹਿੰਦੇ ਕੁਝ ਅੰਦਰੂਨੀ ਗੱਲਾਂ ਹੁੰਦੀਆਂ ਨੇ, ਚਲੋ ਸਿਆਸਤ ਦੀਆਂ ਗੱਲਾਂ ਨੇ, ਇਹਦੇ ਵਿੱਚ ਆਪਾਂ ਵੀ ਨਹੀਂ ਪੈਣਾ ਚਾਹੁੰਦੇ। ਪਰ ਹਾਂ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ ਆਪਾਂ ਹੁਣ ਵਿਚਾਰ, ਹੁਣ ਜਿਹੜੇ ਆਪਣੇ ਕੋਲ ਸਮਾਂ, ਇਹ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਕਿ ਛੋਟੇਪੁਰ ਖਿਲਾਫ ਕਾਰਵਾਈ ਜਿਹੜੀ ਸੀਗੀ ਪਾਰਟੀ ਦੀ ਵੱਡੀ ਗਲਤੀ ਸੀ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਕਹਿ ਸਕਦੇ ਹਾਂ ਕਿ ਮੈਂ ਤਾਂ ਸ਼ੁਰੂ ਤੋਂ ਕਹਿੰਦਾ ਸੀ ਕਿ ਇੱਕ ਬਹੁਤ ਵੱਡੀ ਗਲਤੀ ਹੈ, ਕਿ ਤੁਸੀਂ ਵੀ ਇਸ ਚੀਜ਼ ਨੂੰ ਮੰਨਦੇ ਹੋ ਕਿ ਛੋਟੇਪੁਰ ਬਹੁਤ ਸੀਨੀਅਰ ਆਗੂ ਨੇ, ਪਾਰਟੀ ਨੂੰ ਉਹਨਾਂ ਨੇ ਪੈਰਾਂ ਸਿਰ ਖੜਾ ਕੀਤਾ, ਬਹੁਤ ਮਿਹਨਤ ਕੀਤੀ, ਗੱਲਬਾਤ ਹੋਣੀ ਚਾਹੀਦੀ ਸੀ। ਜਿਸ ਢੰਗ ਦੇ ਨਾਲ ਉਹਨਾਂ ਤੇ ਚਿੱਕੜ ਸੁੱਟਿਆ ਗਿਆ, ਜਿਸ ਢੰਗ ਦੇ ਨਾਲ ਉਹਨਾਂ ਜਲਾਲ ਜਲੀਲ ਕਰਕੇ ਜਿਹੜਾ ਲਾਂਭੇ ਕਰਨ ਦੀ ਕੋਸ਼ਿਸ਼ ਕੀਤੀ। ਛੋਟਾਪੁਰ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੇ ਤਾਂ ਸਸਪੈਂਡ ਕੀਤਾ ਸੀ, ਮੈਂ ਕਹਿੰਦੇ ਪਾਰਟੀ ਨੂੰ ਹੀ ਅਲਵਿਦਾ ਕਰ ਦਿੱਤਾ। ਸੋ ਬੜੀ ਅਹਿਮ ਜਿਹੜੀ ਹੈ ਉਹ ਰਾਜਨੀਤਿਕ ਡਿਵੈਲਪਮੈਂਟ ਜਿਹੜੀ ਆ ਉਹ ਛੋਟੇਪੁਰ ਸਾਹਿਬ ਨਾਲ ਗੱਲਬਾਤ ਹੋ ਰਹੀ ਹੈ, ਤਾਂ ਬੜੀ ਅਹਿਮ ਜਿਹੜੀ ਮੈਂ ਕਹਾਂਗਾ ਉਹ ਹੋ ਰਹੀ ਹੈ। ਇਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਾਂ ਉਹਨਾਂ ਦੇ ਉੱਤੇ ਬਚਦਾ ਸਮਾਂ ਜਿਹੜਾ ਹੈਗਾ ਉਹ ਲਾਵਾਂਗੇ। ਸੋ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਸਾਡੇ ਨਾਲ ਕਰ ਸਕਦੇ ਹੋ। ਤੋ ਜੀ ਸਤਿ ਸ਼੍ਰੀ ਅਕਾਲ ਜੀ, ਆਉਣੇ ਰੋਸ਼ਨਦੀਪ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ
ਤੇ ਮੈਨੂੰ ਨਹੀਂ ਲੱਗਦਾ ਕਿ ਛੋਟੇਪੁਰ ਜੀ ਨੂੰ ਉਹ ਇੱਜ਼ਤ ਤੇ ਸਨਮਾਨ ਮਿਲੂਗਾ ਪਾਰਟੀ ਵਿੱਚ ਆ ਕੇ ਜੋ ਮਤਲਬ ਪਹਿਲਾਂ ਸੀਗਾ ਨਾ, ਤੇ ਉਹਨਾਂ ਨੂੰ ਆਉਣਾ ਵੀ ਨਹੀਂ ਚਾਹੀਦਾ।
ਹੂੰ ਹੂੰ
ਜੇ ਬੰਦਾ ਇੱਕ ਵਾਰੀ ਗਲਤੀ ਕਰੇ ਤਾਂ ਉਹ ਗਲਤੀ ਕਹਿਲਾਉਂਦੀ ਆ, ਤੇ ਦੂਜੀ ਵਾਰ ਗਲਤੀ ਕਰੇ ਤਾਂ ਫਿਰ ਉਹ ਆਦਤ ਕਹਿਲਾਉਂਦੀ ਆ,
ਆਦਤ ਕਹਿਲਾਉਂਦੀ। ਹਾਂ ਹਾਂ
ਠੀਕ ਹੈ ਨਾ। ਇਸ ਲਈ ਬਾਰ-ਬਾਰ ਮੌਕਾ ਦੇਣਾ ਸਿਆਣਪ ਨਹੀਂ ਕਹਿਲਾਊਗੀ। ਮੈਨੂੰ ਨਹੀਂ ਲੱਗਦਾ ਕਿ ਉਹ ਕੁਛ ਸਿਆਣਪ, ਭਾਵੇਂ ਜੋ ਮਰਜ਼ੀ ਹੋਵੇ, ਉਹ ਹੁਣ ਤਾਂ ਉਹਨਾਂ ਦੀ ਮਜਬੂਰੀ ਹੈ, ਚਲੋ ਜੋ ਮਰਜ਼ੀ ਕਰ ਲੂਗੇ, ਉਹ ਉਹ ਗੱਲ ਨਹੀਂ ਬਣਨੀ ਜੋ ਪਹਿਲਾਂ।
ਹੂੰ ਹੂੰ ਜੀ ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਝ ਸਿਆਣੇ ਤੇ ਸਮਝਦਾਰ ਜਿਹੜੇ ਕੁਝ ਲੋਕ ਨੇ ਉਹਨਾਂ ਦੇ ਮੁਤਾਬਕ ਜੇਕਰ ਆਪਾਂ ਗੱਲ ਕਰੀਏ ਤਾਂ Punjab ਵਿੱਚ ਆਮ ਆਦਮੀ ਪਾਰਟੀ ਦੀ ਘਰੇਲੂ ਜੰਗ ਆਖਰਕਾਰ ਜਿਹੜੀ ਹੈ ਉਹ ਕਹਿੰਦੇ ਉਸੇ ਦਿਨ ਹੀ ਸ਼ੁਰੂ ਹੋ ਗਈ ਸੀ, ਅਸਲ ਵਿੱਚ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਸੀਗੀ। ਸੋ ਆਪਸੀ ਖਿੱਚੋਤਾਣ ਸ਼ੁਰੂ ਹੋਈ। ਦਿੱਲੀ ਵਿੱਚ ਪਾਰਟੀ ਦੇ ਫਾਊਂਡਰ ਮੈਂਬਰਾਂ ਨੂੰ ਹੌਲੀ-ਹੌਲੀ ਬਾਹਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਸੁਖਪਾਲ ਸਿੰਘ ਖਹਿਰਾ ਵੀ ਉਸੇ ਲੜੀ ਦਾ ਇੱਕ ਹਿੱਸਾ ਹੈ ਤੇ ਅੱਗੇ ਜਾ ਕੇ ਲਿਸਟ ਹੋਰ ਵੀ ਲੰਬੀ ਹੋ ਸਕਦੀ ਹੈ। ਸੋ ਪਾਰਟੀ ਵਿੱਚ ਵਿਚਾਰਧਾਰਾ ਦੀ ਘਾਟ ਹੈ ਜੋ ਇਸ ਦੇ ਮੈਂਬਰਾਂ ਨੂੰ ਆਪਸ ਵਿੱਚ ਬੰਨ੍ਹ ਕੇ ਰੱਖੇ। ਆਮ ਆਦਮੀ ਪਾਰਟੀ ਨੂੰ ਜਦੋਂ ਅਸੀਂ ਦੇਖਦੇ ਹਾਂ ਕਿ ਇਸ ਵਿੱਚ ਕੁਝ ਵੀ ਨਹੀਂ ਦਿਸਦਾ ਕਿ ਇਹ ਸੱਜੇ ਪੱਖੀ ਹੈ, ਖੱਬੇ ਪੱਖੀ ਹੈ ਜਾਂ ਕਿਸੇ ਹੋਰ ਵਿਚਾਰਧਾਰਾ ਦੀ ਹਾਮੀ ਹੈ। ਸੋ ਸੀਨੀਅਰ ਪੱਤਰਕਾਰ ਸਰਬਜੀਤ ਸਿੰਘ ਪੰਧੇਰ ਕਹਿੰਦੇ ਨੇ ਕਿ ਫੈਸਲਾ ਲੈਣਾ ਅਤੇ ਫਿਰ ਉਸ ਤੋਂ ਪਿੱਛੇ ਹਟਣਾ ਪਾਰਟੀ ਦਾ ਸੁਭਾਅ ਬਣ ਗਿਆ। ਮੌਜੂਦਾ ਸੰਕਟ ਵੀ ਉਸੇ ਤੇ ਆਧਾਰਿਤ ਹੈ। ਕਹਿੰਦੇ ਮੇਰੇ ਖਿਆਲ ਨਾਲ ਪਾਰਟੀ ਦਾ ਕੋਈ ਨਾ ਕੋਈ ਦਿਸ਼ਾ ਹੈ, ਨਾ ਹੀ ਦਸ਼ਾ ਹੈ ਅਤੇ ਅਨੁਸ਼ਾਸਨ ਵਿੱਚ ਇਸ ਵਿੱਚ ਕਹਿੰਦੇ ਕਿਸੇ ਪਾਸੇ ਦਿਸਦਾ ਹੀ ਨਹੀਂ ਹੈ। ਸੋ ਕਹਿੰਦੇ ਨੇ ਕਿ ਪੈਰ ਥੱਲੇ ਬਟੇਰਾ ਆਉਣਾ, ਫਿਰ ਆਪਣੇ ਆਪ ਨੂੰ ਸ਼ਿਕਾਰੀ ਸਮਝਣਾ, ਸ਼ਾਇਦ ਪਾਰਟੀ ਨੂੰ ਜੋ Punjab ਵਿੱਚੋਂ ਸਪੋਰਟ ਮਿਲੀ, ਲੋਕ ਸਭਾ ਦੇ ਵਿੱਚ ਚਾਰ ਮੈਂਬਰ ਗਏ, ਉਸ ਨੂੰ ਪਾਰਟੀ ਦਾ ਕੋਈ ਕਰਿਸ਼ਮਾ ਨਹੀਂ ਸੀ, ਬਲਕਿ ਸੂਬੇ ਦੀਆਂ ਰਵਾਇਤੀ ਪਾਰਟੀਆਂ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਸੀ ਅਤੇ ਇਹ ਉਸ ਦਾ ਅਸਰ ਸੀ। ਸੋ Punjab ਵਿੱਚ ਪਹਿਲੀ ਵਾਰ ਨਹੀਂ ਹੋਇਆ, ਬਲਕਿ ਇਸ ਤੋਂ ਪਹਿਲਾਂ ਵੀ ਸੂਬੇ ਦੇ ਲੋਕ ਅਜਿਹਾ ਕਰ ਚੁੱਕੇ ਨੇ। ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਦੀਆਂ ਪ੍ਰਤੱਖ ਉਦਾਹਰਨਾਂ ਨੇ, ਜਿਨ੍ਹਾਂ ਨੂੰ Punjab ਵਿੱਚ ਭਰਪੂਰ ਹੁੰਗਾਰਾ ਮਿਲਿਆ ਸੀਗਾ।
ਸੋ Punjab ਦੇ ਲੋਕ ਸੂਬੇ ਵਿੱਚ ਤੀਜੇ ਬਦਲ ਦੀ ਭਾਲ ਵਿੱਚ ਲਗਾਤਾਰ ਸੰਘਰਸ਼ੀਲ ਨੇ, ਜੋ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਨਜ਼ਰ ਆਇਆ ਸੀ। ਇਸ ਲਈ ਅਰਵਿੰਦ ਕੇਜਰੀਵਾਲ ਨੂੰ ਚਾਹੀਦਾ ਸੀ ਕਿ ਉਹ ਲੋਕਾਂ ਦੇ ਭਰੋਸੇ ਤੇ ਖਰਾ ਉਤਰਦੇ, ਪਰ ਉਹਨਾਂ ਨੇ ਗੈਰ ਜ਼ਿੰਮੇਵਾਰ ਰਵੱਈਆ ਵੀ ਪਾਰਟੀ ਦਾ ਜਿਹੜਾ ਸੀਗਾ ਉਹ ਪਤਨ ਵੱਲ ਨੂੰ ਲੈ ਕੇ ਜਾ ਰਿਹਾ। ਇਸ ਮਾਮਲੇ ਵਿੱਚ ਇੱਕ ਗੱਲ ਹੋਰ ਮਹੱਤਵਪੂਰਨ ਹੈ ਕਿ Punjab ਦੇ ਲੋਕਾਂ ਦਾ ਸੁਭਾਅ ਦੇਸ਼ ਦੇ ਦੂਜੇ ਸੂਬਿਆਂ ਵਰਗਾ ਨਹੀਂ ਹੈ। ਇੱਥੋਂ ਦੇ ਲੋਕਾਂ ਨੇ ਖਾੜਕੂਵਾਦ ਦਾ ਦੌਰ ਦੇਖਿਆ, ਪਰ ਜਦੋਂ ਲੋ ਉਹਨਾਂ ਲੋਕਾਂ ਨੂੰ ਲੱਗਿਆ ਕਿ ਇਹ ਤਰੀਕਾ ਠੀਕ ਨਹੀਂ ਹੈ ਤਾਂ ਫਿਰ ਤੋਂ ਲੋਕਤੰਤਰ ਵੱਲ ਆਏ। ਆਮ ਆਦਮੀ ਪਾਰਟੀ ਦੀ ਸੂਬੇ ਦੇ ਸਾਰੇ ਲੋਕਾਂ ਨੇ ਹਮਾਇਤ ਕੀਤੀ, ਪਰ ਇਸ ਵਿੱਚ ਸਭ ਤੋਂ ਵੱਡੀ ਚਿੰਤਾ ਇਸ ਗੱਲ ਦੀ ਹੈ ਕਿ ਜੇ ਲੋਕ ਇਸ ਪਾਰਟੀ ਨਾਲ ਗਏ ਉਹ ਭਵਿੱਖ ਵਿੱਚ ਘਰ ਬੈਠਣਗੇ ਜਾਂ ਫਿਰ ਕੋਈ ਤਰੀਕੇ ਅਖਤਿਆਰ ਕਰਨਗੇ, ਇਹ ਵਿਚਾਰਨ ਵਾਲੀ ਗੱਲ ਹੈ। ਇਸ ਮਾਮਲੇ ਵਿੱਚ ਇਤਿਹਾਸ ਹਮੇਸ਼ਾ ਅਰਵਿੰਦ ਕੇਜਰੀਵਾਲ ਨੂੰ ਕਸੂਰਵਾਰ ਠਹਿਰਾਏਗਾ। ਇੱਕ ਸੀਨੀਅਰ ਪੱਤਰਕਾਰ ਮਨਰਾਜ ਗਰੇਵਾਲ ਸ਼ਰਮਾ ਮੁਤਾਬਕ ਕਹਿੰਦੇ ਨੇ, ਮੇਰੇ ਖਿਆਲ ਵਿੱਚ ਅਰਵਿੰਦ ਕੇਜਰੀਵਾਲ Punjab ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਪਾ ਰਹੇ। ਉਹਨਾਂ ਲੋਕ ਸਭਾ ਚੋਣਾਂ ਦੀ ਉਦਾਹਰਨ ਦਿੰਦਿਆਂ ਆਖਿਆ ਕਿ ਉਸ ਸਮੇਂ ਵੀ ਦਿੱਲੀ ਵਾਲਿਆਂ ਅਤੇ Punjab ਵਾਲਿਆਂ ਦਾ ਰੌਲਾ ਪਿਆ ਸੀ, ਪਾਰਟੀ ਦੇ ਆਗੂ ਆਪਣੋ ਆਪਣਾ ਰਾਗ ਅਲਾਪਦੇ ਰਹੇ, ਵਿਵਾਦ ਹੋਣ ਤੋਂ ਬਾਅਦ ਮੁੱਕਰ ਜਾਂਦੇ ਸਨ, ਜਿਵੇਂ ਖਹਿਰਾ ਸਾਹਿਬ ਨੇ ਰੈਫਰੈਂਡਮ ਵੀਹ ਸੌ ਵੀਹ ਬਾਰੇ ਬਿਆਨ ਦੇਣ ਸਮੇਂ ਕੀਤਾ ਸੀਗਾ। ਅਸਿਸਟੈਂਟ ਪ੍ਰੋਫੈਸਰ ਡਾਕਟਰ ਕਮਲਪ੍ਰੀਤ ਕਹਿੰਦੇ ਨੇ ਕਿ ਮੈਂ ਜਦੋਂ ਤੋਂ ਕੇਜਰੀਵਾਲ ਨੂੰ ਦੇਖ ਰਹੀ ਹਾਂ ਉਸ ਵੇਲੇ ਤੋਂ ਮੈਨੂੰ ਲੱਗ ਰਿਹਾ ਕਿ ਉਹ ਬਹੁਤ ਜਲਦਬਾਜ਼ੀ 'ਚ ਨੇ। ਉਹ ਇਸ ਗੱਲ ਨੂੰ ਨਹੀਂ ਸਮਝ ਪਾ ਰਹੇ ਕਿ ਹਰ ਸੂਬੇ ਦੇ ਲੋਕਾਂ ਦਾ ਆਪਣੋ ਆਪਣਾ ਸੁਭਾਅ ਹੁੰਦਾ ਹੈ। ਸੋ ਅਸਿਸਟੈਂਟ ਪ੍ਰੋਫੈਸਰ ਡਾਕਟਰ ਕਮਲਪ੍ਰੀਤ ਅੱਗੇ ਕਹਿੰਦੇ ਨੇ, ਦੇਖੋ ਜੀ, ਆਮ ਚੋਣਾਂ ਵਿੱਚ ਇਸ ਸਮੇਂ ਬਹੁਤ ਘੱਟ ਸਮਾਂ, ਦੂਜੀਆਂ ਪਾਰਟੀ ਦੀਆਂ ਚੋਣਾਂ ਮੂਡ ਵਿੱਚ ਆ ਚੁੱਕੀਆਂ ਨੇ, ਜਦਕਿ ਆਮ ਆਦਮੀ ਪਾਰਟੀ ਫਿਲਹਾਲ ਆਪਸ ਵਿੱਚ ਉਲਝੀ ਹੋਈ ਹੈ। ਇਸ ਦੇ ਨਾਲ ਹੀ ਮਨਰਾਜ ਅੱਗੇ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਆਪਸ ਵਿੱਚ ਹੀ ਖਿਲਰੀ ਹੋਈ ਹੈ, ਸੋ ਜਦੋਂ ਤੱਕ ਇਹ ਪੂਰੀ ਤਰ੍ਹਾਂ ਇਕੱਠੇ ਨਹੀਂ ਹੋ ਜਾਂਦੇ ਉਦੋਂ ਤੱਕ ਇਸ ਦਾ ਭਵਿੱਖ ਬਹੁਤਾ ਚੰਗਾ ਨਜ਼ਰ ਨਹੀਂ ਆਉਂਦਾ। ਮੇਰੇ ਖਿਆਲ ਨਾਲ ਪਾਰਟੀ ਜਦੋਂ ਤੱਕ ਆਮ ਲੋਕਾਂ ਤੱਕ ਨਹੀਂ ਪਹੁੰਚਦੀ, ਉਸ ਤਰੀਕੇ ਨਾਲ ਕੰਮ ਨਹੀਂ ਕਰਦੀ ਜੋ ਇਸ ਨੇ ਸ਼ੁਰੂਆਤੀ ਸਮੇਂ ਦੌਰਾਨ ਕੀਤਾ, ਉਸ ਸਮੇਂ ਤੱਕ ਭਵਿੱਖ ਉੱਤੇ ਸਵਾਲ ਬਰਕਰਾਰ ਰਹਿਣਗੇ। ਸਰਬਜੀਤ ਸਿੰਘ ਪੰਧੇਰ ਕਹਿੰਦੇ ਨੇ ਕਿ ਰਾਜਨੀਤੀ ਦੇ ਭਵਿੱਖ ਵਿੱਚ ਤੁਸੀਂ ਕੁਝ ਨਹੀਂ ਆਖ ਸਕਦੇ, ਪਾਰਟੀ ਦਾ ਇੱਕ ਆਗੂ ਦਾ ਬਿਆਨ ਜਾਂ ਕੋਈ ਹੋਰ ਹਾਦਸਾ ਪੂਰਾ ਪਾਸਾ ਪਲਟ ਸਕਦਾ ਹੈ। ਇਸ ਲਈ ਮੈਂ ਆਮ ਆਦਮੀ ਪਾਰਟੀ ਨੂੰ ਫਿਲਹਾਲ ਪੂਰੀ ਤਰ੍ਹਾਂ ਖਾਰਜ ਨਹੀਂ ਕਰਦਾ। ਉਹਨਾਂ ਦੱਸਿਆ ਕਿ ਮੌਜੂਦਾ ਸਮੇਂ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਤੋਂ ਗਲਤੀਆਂ ਹੋ ਰਹੀਆਂ ਨੇ ਅਤੇ ਭਵਿੱਖ ਵਿੱਚ ਜੇਕਰ ਇਹ ਸਭ ਕੁਝ ਅਕਾਲੀ ਦਲ ਅਤੇ ਕਾਂਗਰਸ ਨੂੰ ਹੁੰਦਾ ਤਾਂ ਇਸ ਦਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਏਗਾ। ਸੋ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਸਾਡੇ ਨਾਲ ਦਿਓ ਬਾਨਵੇਂ ਇੱਕ ਸੌ ਚੌਂਹਠ ਤੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਜੀ?
ਹਾਂਜੀ, ਮੈਂ ਕਰਮਜੀਤ ਬੋਲਦਾ ਜੀ ਕੈਨੇਡਾ ਤੋਂ ਬਾਈ ਜੀ, ਬਰਨਾਲਾ।
ਜੀ ਕਰਮਜੀਤ ਜੀ।
ਹਾਂਜੀ ਵੀਰ ਜੀ, ਹਾਲਾਤ ਇਹ ਬਣੇ ਪਏ ਨੇ ਜਿਵੇਂ ਲੱਗ ਰਿਹਾ ਬਈ ਲੋਕ Punjab ਦੇ ਬਿਲਕੁਲ ਬਦਲ ਚਾਹੁੰਦੇ ਨੇ, ਕੋਈ ਤੀਜਾ ਬਦਲ, ਚੰਗੇ ਲੋਕ ਜਿਹੜੇ ਇਹੋ ਜਿਹਾ ਸੰਗਠਨ ਬਣਾਓ।
ਜੀ ਜੀ ਬਰਨਾਲਾ ਸਾਹਿਬ।
ਤੇ ਜਿਹੜੀ ਗੱਲ ਇਹਦੀ ਆ ਆਮ ਆਦਮੀ ਪਾਰਟੀ ਦੀ ਵੀਰ ਜੀ, ਇਹਦੇ ਸੁਭਾਅ ਨੇ ਇਹ ਪਾਰਟੀ ਖਤਮ ਕਰਤੀ, ਬੰਨੀ ਵੀ ਇਹਨੇ ਸੀ ਤੇ ਖਤਮ ਵੀ ਇਹਨੇ ਕਰਤੀ।
ਹੂੰ ਹੂੰ
ਇਹ ਬੰਦੇ ਦੀਆਂ ਜਿਹੜੀਆਂ ਆਦਤਾਂ ਨੇ ਉਹ ਉਹ ਬਹੁਤ ਹੰਕਾਰ ਵਾਲੀਆਂ, ਆਪ ਮੁਹਾਰਾ ਸ਼ੁਰੂ ਤੋਂ ਲੈ ਕੇ ਇੱਕ ਇੱਕ ਕਰਕੇ ਉਹ ਬੰਦੇ, ਹੁਣ ਇਕੱਲਾ ਬੰਦਾ ਕੌਣ ਵੱਡਾ ਹੁੰਦਾ, ਕਿੰਨੇ ਬੰਦੇ ਯੋਗ ਬੰਦੇ ਇਹਦੇ ਬਰਾਬਰ ਦੇ ਬੰਦੇ ਇਹਦੇ ਨਾਲ ਲੱਗੇ, ਕਿੱਡਾ ਵੱਡਾ ਨਾਂ ਪੈਦਾ ਹੋਇਆ, ਲੋਕ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਮੰਨਣ ਲੱਗ ਗਏ।
ਹੂੰ ਹੂੰ
ਮਨਮੋਹਨ ਸਿੰਘ ਦੇ ਸੋਨੀਆ ਦੇ ਨਾਲ ਮੋਦੀ ਦੇ ਤੀਜੀ ਫੋਟੋ ਇਹਦੀ ਕਵਰੇਜ ਚ ਆਉਂਦੀ ਸੀ ਮੀਡੀਆ 'ਚ।
ਹੂੰ ਹੂੰ ਜੀ
ਤੇ ਇਹਦੀਆਂ ਆਦਤਾਂ ਨੇ ਬਾਈ ਜੀ ਇੰਨੀਆਂ ਇਹਦੀਆਂ ਹੰਕਾਰੀ ਸੁਭਾਅ, ਇਹਦੀਆਂ ਆਦਤਾਂ ਮਾੜੀਆਂ ਨੇ ਵੀ ਇਹ ਉਹ ਆਦਤਾਂ ਬਦਲਣੀਆਂ ਬੰਦੇ ਦੇ ਵੱਸ ਨਹੀਂ, ਬਾਰਿਸ਼ ਆ ਉਹ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਵੀ।
ਜੀ ਜੀ ਧੰਨਵਾਦ ਬਾਈ ਜੀ, ਸਮਾਂ ਬਿਲਕੁਲ।
ਤੇ ਹੁਣ Punjab 'ਚ ਵੀਰ ਜੀ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਾਸਟ ਕਾਲ ਲਵਾਂਗਾ ਜੀ, WhatsApp ਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੈਂ ਮੈਂ ਇਹ ਕਹਿਣਾ ਚਾਹੁੰਦਾ ਜੀ, ਕਿਤੇ ਉਸ ਟਾਈਮ ਦੇ ਉੱਤੇ ਜਿਹੜੀ ਆਪੋਜੀਸ਼ਨ ਸੀਗੀ ਅਕਾਲੀ ਤੇ ਕਾਂਗਰਸ, ਇਹਨਾਂ ਨੇ ਸੰਜੇ ਸਿੰਘ ਦਾ ਕੋਈ ਇਹੋ ਜਿਹਾ ਸੌਦਾ ਨਾ ਮਾਰ ਲਿਆ ਹੋਵੇ, ਇਸ ਬੰਦੇ ਨੂੰ ਪਰੇ ਕਰ ਦਿਓ ਤੇ ਜੋ ਚਾਹੀਦਾ ਤੁਹਾਨੂੰ ਲੈ ਲਓ, ਤੇ ਇਹ ਇਹਦੇ ਵਿੱਚ ਇਹਨਾਂ ਦੀ ਭਲਾਈ ਸੀ ਕਾਂਗਰਸ ਤੇ ਅਕਾਲੀਆਂ ਦੀ, ਤੇ ਕਿਤੇ ਵੀ ਆਮ ਆਦਮੀ ਪਾਰਟੀ ਅੱਗੇ ਨਾ ਆ ਜਾਵੇ। ਤੇ ਮੈਨੂੰ ਤਾਂ ਇਹ ਸ਼ੱਕ ਹੈ ਜੀ, ਇਹ ਸੌਦਾ ਹੋਇਆ ਜੀ ਬਹੁਤ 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 ਵੱਡਾ ਜੀ।
ਜੀ ਜੀ ਮਿਹਰਬਾਨੀ ਮਿਹਰਬਾਨੀ। ਸੌਦੇ ਤਾਂ ਪਤਾ ਨਹੀਂ Punjab ਦੇ ਹੀ ਸੌਦੇ ਹੋ ਰਹੇ ਨੇ ਜੀ ਲਗਾਤਾਰ, ਜੇਕਰ ਆਪਾਂ ਗੱਲ ਕਰੀਏ ਪਤਾ ਨਹੀਂ ਕਿਹਦੇ ਕਿਹਦੇ ਸੌਦੇ ਕਿੱਧਰ ਕਿੱਧਰ ਚੜ੍ਹੀ ਜਾਂਦੇ ਨੇ। ਸੋ ਮੈਂ ਹੁਣ ਤੁਹਾਡੇ ਤੋਂ ਲਵਾਂਗਾ ਜੀ ਇਜਾਜ਼ਤ।